ਨਹੀਂ, ਜਦੋਂ ਆਪਾਂ ਘਰਾਟ ਤੋਂ ਦਿੜਬੇ ਨੂੰ ਜਾਂਦੇ ਹਾਂ, ਵਿੱਚ ਇੱਥੇ ਐਚ ਪੀ ਵਾਲਾ ਪੰਪ ਆਉਂਦਾ, ਉਹਦੇ ਸਾਹਮਣੇ ਆਪਣੀ ਵਰਕਸ਼ਾਪ ਹੈ। ਆਰੇ ਅਸੀਂ ਕੰਮ ਕਰ ਰਹੇ ਸੀਗੇ, ਉਹ ਡਰਾਈਵਰ ਜਦੋਂ ਅਸੀਂ ਨਾ ਬਾਹਰ ਨਿਕਲ ਦੇਖਿਆ ਵੀ ਗੱਡੀ ਪਲਟੀ ਪਈ ਹੈ, ਅਸੀਂ ਭੱਜ ਕੇ ਆਏ, ਡਰਾਈਵਰ ਨੂੰ ਕੱਢਿਆ ਬਾਹਰੇ। ਉਹ ਕਹਿੰਦਾ ਕੁੱਤਾ ਆ ਗਿਆ ਮੂਹਰੇ। ਕੁੱਤੇ ਨੂੰ ਦੇਖ ਕੇ ਇਹਨੇ ਕਹਿੰਦਾ ਕੱਟ ਮਾਰਿਆ, ਕੱਟ ਮਾਰ ਕੇ ਉੱਥੇ ਗੱਡੀ ਪਲਟ ਕੇ ਆਪਣੀਆਂ ਦੋ ਕਾਰਾਂ ਖੜੀਆਂ ਸੀਗੀਆਂ, ਇੱਕ ਡਸਟਰ ਤੇ ਇੱਕ ਵਰਨਾ ਜੀ, ਉਹਨਾਂ 'ਚ ਵੱਜੀ ਜਾ ਕੇ। ਫਿਰ ਇਹ ਤੋਂ ਜਦੋਂ ਧੂੰਆਂ ਜਿਹਾ ਨਿਕਲਣ ਲੱਗ ਗਿਆ, ਅਸੀਂ ਬਾਲਟੀਆਂ ਲੈ ਕੇ ਆਏ, ਬਾਲਟੀਆਂ ਨਾਲ ਅੱਗ ਨਹੀਂ ਬੁਝੀ। ਫਿਰ ਉਹ ਪੰਪ ਤੋਂ ਅੱਗ ਬੁਝਾਉਣ ਵਾਲਾ ਸਿਲੰਡਰ ਹੁੰਦਾ ਜਿਹੜਾ, ਉਹ ਵੀ ਲੈ ਕੇ ਆਏ।
ਤੁਸੀਂ ਆਪ ਲੈ ਕੇ ਬਈ?
ਹਾਂ ਜੀ ਹਾਂ, ਹਾਂ ਜੀ ਹਾਂ, ਜਿਹੜੇ ਉਰੇ।
ਸਾਰੇ ਮੁੰਡੇ ਆਪ ਲੈ ਕੇ? ਉਦੋਂ ਕੋਈ ਪਹੁੰਚਿਆ ਤਾਂ ਨਹੀਂ ਪ੍ਰਸ਼ਾਸਨ ਜਾਂ ਕੋਈ ਹੋਰ ਉਦੋਂ ਕੋਈ?
ਨਾ ਨਾ, ਤਾਂ ਬਹੁਤ ਬਾਅਦ ਚ ਪਹੁੰਚੇ ਨੇ ਜੀ ਉਹ।
ਨਾ ਨਾ, ਕੋਈ ਨਹੀਂ ਪਹੁੰਚਿਆ ਜੀ।
ਠੀਕ ਹੈ ਜੀ। ਉਦੋਂ ਬਾਅਦ ਬਈ ਕੀ ਹੋਇਆ?
ਉਦੋਂ ਬਾਅਦ ਚ ਜੀ ਬਸ ਅੱਗ ਵਧੀ ਗਈ, ਫਿਰ ਅਸੀਂ ਉਹਦਾ ਦੂਰ ਹੋ ਗਏ, ਕਿਉਂ ਸੀ ਐਨ ਜੀ ਸਿਲੰਡਰ ਹੈ। ਅਸੀਂ ਫਿਰ ਇਹਦੇ ਵਿੱਚ ਲਾਈਟਰ ਦੀ ਗਈ, ਜਿਹੜੇ ਆਪਾਂ ਅੱਗ ਲਾਉਣ ਦੇ ਹੁੰਦੇ ਨੇ।
ਕੀ ਸੀ ਬਾਈ ਇਹਦੇ ਵਿੱਚ ਹੈ ਕੀ ਸੀਗਾ? ਕਿਹੜੇ ਲੈਟਰ ਬਾਈ? ਬੀੜੀ ਸਿਗਰਟ ਜੀ ਪੀ ਬੀੜੀ ਸਿਗਰਟ ਵਾਲੇ ਜੀ।
ਹਾਂ ਜੀ ਹਾਂ, ਹਾਂ ਹਾਂ, ਫੁੱਲ ਭਰੀ ਹੋਈ ਸੀਗੀ।
ਠੀਕ ਹੈ ਬਾਈ। ਭਰੀ ਹੋਈ ਸੀ ਗੱਡੀ ਉਹਦੇ ਨਾਲ? ਫੁੱਲ ਭਰੀ ਹੋਈ। ਬਾਈ ਬੰਦਾ ਕਿੱਥੋਂ ਦਾ ਸੀ ਪਤਾ ਲੱਗਿਆ ਕੁਝ?
ਇਹ ਪਾਤੜਾਂ ਦੀ ਗੱਡੀ ਹੈ ਜੀ। ਉਹਨੂੰ ਗੱਡੀ ਦੇ ਮਾਲਕ ਨੂੰ ਵੀ ਫੋਨ ਕਰਤਾ, ਮੇਰੇ ਵਾਲੇ ਫੋਨ ਤੇ ਕਰਿਆ, ਉਹਦਾ ਡਰਾਈਵਰ ਤਾਂ ਕਹਿੰਦਾ ਮੇਰਾ ਤਾਂ ਫੋਨ ਵੀ ਵਿੱਚੇ ਮੱਚ ਗਿਆ। ਹਾਂ,
ਬਚਤ ਰਹੇਗੀ ਬਈ, ਜਾਨੀ ਨੁਕਸਾਨ ਦਾ ਬਚਤ ਰਹੇਗੀ?
ਜਾਨੀ ਨੁਕਸਾਨ ਦੇ ਵਿੱਚ
ਗੱਡੀ ਨੂੰ ਬਾਈ ਕਿੰਨੀ ਕੁ ਭਿਆਨਕ ਅੱਗ ਲੱਗੀ ਸੀ ਔਰ ਕਿਸ ਤਰ੍ਹਾਂ ਭਾਂਬੜ ਮੱਚੇ ਉਹਦੇ?
ਉਹਦਾ ਜੀ, ਮਤਲਬ ਕਿ
ਬਹੁਤ ਜ਼ਿਆਦਾ।
ਬਹੁਤ ਵੱਡਾ ਤੀਹ ਫੁੱਟ ਉੱਪਰ ਉੱਚਾ ਭਾਂਬੜ ਸੀਗਾ ਜੀ।
ਬਹੁਤ ਜ਼ਿਆਦਾ
ਕਿੰਨੇ ਕੀ ਕਿੰਨੀ ਕੁ ਅੱਗ ਲੱਗੀ?
ਬਹੁਤ ਜ਼ਿਆਦਾ ਦੀ ਅੱਗ ਤਾਂ ਜੀ, ਆਪਣੇ ਇੱਥੇ ਤੱਕ ਸੇਕ ਆਉਂਦਾ ਸੀ, ਦੁਕਾਨਾਂ ਤੱਕ ਖੜਿਆ ਨਹੀਂ ਆ ਰਿਹਾ ਸੀਗਾ।
ਬਾਈ ਜਿਵੇਂ ਸਾਹਮਣੇ ਪੰਪ ਜਮੀ ਨੇੜੇ ਪੰਪ, ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਦਾ ਹਾਦਸਾ ਵਾਪਰ ਸਕਦਾ?
ਇਹ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ ਜੀ, ਕਿਉਂ ਅੱਗ ਵਧੀ ਜਾ ਰਹੀ ਸੀ, ਸੀ ਐਨ ਜੀ ਸਿਲੰਡਰ ਤੀ, ਜੇ ਸਿਲੰਡਰ ਫਟ ਜਾਂਦਾ ਤਾਂ ਇਹ ਪੰਪ ਨੂੰ ਵੀ ਮਾਰ ਕਰਦਾ ਜੀ।
ਆਹ ਕੋਈ ਜੜੀ ਬੂਟ ਆਹ ਖਿੱਚੀਆਂ ਬੂਟੀਆਂ ਬਾਟੀਆਂ, ਕੁਛ ਨੇ ਪਾਣੀ ਡੋਲਿਆ, ਅੱਗ ਠੰਡੀ ਹੁੰਦੀ ਹੁੰਦੀ ਹੋ ਗਈ ਜੀ।
ਹਾਂ, ਕਿਸ ਚੀਜ਼ ਦਾ ਸੀ ਵੀਰੇ ਟੈਂਪੂ ਇਹ? ਕੀ ਪਾਇਆ ਹੋਇਆ ਜਿਹਦੇ ਵਿੱਚ?
ਇਹ ਚ ਆਹੀ ਨੇ ਜੀ ਲੈਟਰ ਜੀ।
ਲੈਟਰ ਜੇ ਅੱਗ ਲਾਉਣ ਵਾਲੇ ਲੈਟਰ।
ਹਾਂ ਜੀ, ਹਾਂ ਜੀ, ਅੱਗ ਲਾਉਣ ਵਾਲੇ ਲੈਟਰ ਨੇ ਜੀ।
ਕੀ ਲੱਗਦਾ ਬਾਈ ਕਿੱਡਾ ਕੁ ਹਾਦਸਾ ਹੋ ਸਕਦਾ ਸੀ?
ਖਾਸਾ ਤਕੜਾ ਹਾਦਸਾ ਜੀ। ਹੁਣ ਤਾਂ ਹਾਦਸਾ ਤਾਂ ਤੁਸੀਂ ਆਪ ਸਿਆਣੇ ਹੋ, ਕੋਈ ਸਾਧਨ ਨੂੰ ਅੱਗ ਲੱਗ ਜਾਂਦੀ, ਹਾਦਸਾ ਹੀ ਹਾਦਸਾ ਦੀ, ਕੋਈ ਬੱਸ ਮੱਚ ਜਾਂਦੀ।
ਹੂੰ ਭਾਂਬੜ ਕਿੱਡੇ ਕਿੱਡੇ ਕੋਠੇ?
ਖਾਸੇ ਭਾਂਬੜ ਉੱਠੇ ਜੀ।
ਜੀ, ਅੱਜ ਸਾਨੂੰ ਇਹ ਪਤਾ ਲੱਗਿਆ ਕਿ ਘਰਾਟ ਦੇ ਨੇੜੇ ਜਿਹੜੀ ਇੱਕ ਗੱਡੀ ਨੂੰ ਅੱਗ ਲੱਗ ਗਈ ਆ। ਅਸੀਂ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਮਦਦ ਨਾਲ ਜਿਹੜੀ ਅੱਗ ਤੇ ਕੰਟਰੋਲ ਕਰ ਲਿਆ। ਕੋਈ ਜਾਨੀ ਮਾਲੀ ਜਿਹੜਾ ਜਾਨੀ ਨੁਕਸਾਨ ਦਾ ਬਚਾ ਰਿਹਾ, ਮਾਲੀ ਨੁਕਸਾਨ ਹੋਇਆ, ਉਹ ਜਿਹੜੀ ਹੈਗੀ ਆ ਪ੍ਰੋਸੀਡਿੰਗ ਦੱਸ ਦਾਂਗੇ ਅੱਗੇ।
ਜਿਹੜਾ ਡਰਾਈਵਰ ਸੀ ਕਿਵੇਂ ਬਚਤ ਰਹੀ ਡਰਾਈਵਰ ਦੀ?
ਉਹ ਦੇਖੋ, ਮਤਲਬ ਪਹਿਲਾਂ ਹੋਇਆ ਸਾਡੇ ਤੋਂ ਆਉਣ ਤੋਂ, ਪ੍ਰੋਸੀਡਿੰਗ ਕਰ ਰਹੇ ਹਾਂ ਅਸੀਂ, ਦੇਖ ਰਹੇ ਹਾਂ ਕਿ ਕਿੱਦਾਂ ਹੋਇਆ ਇਹ, ਉਹ ਸਾਰੀ ਅੱਗੇ ਕਾਰਵਾਈ ਦੇਖ ਰਹੇ ਹਾਂ।
ਗੱਡੀ ਦੇ ਵਿੱਚ ਕੀ ਸੀਗਾ, ਕਿੱਧਰੋਂ ਆ ਰਹੀ ਸੀ ਇਹ, ਕਿੱਧਰ ਜਾ ਰਹੀ ਸੀ ਜੀ?
ਇਹ ਗੱਡੀ ਜਿਹੜੀ ਆ ਰਹੀ ਸੀਗੀ ਜੀ ਆਪਣੀ ਪਾਤੜਾਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਸੰਗਰੂਰ ਵੱਲ ਨੂੰ ਜਾ ਰਹੀ ਸੀਗੀ ਤੇ ਘਰਾਟ ਦੇ ਨੇੜੇ ਜਿਹੜਾ ਪੰਪ ਆ, ਇਹਦੇ ਸਾਹਮਣੇ ਕੋਈ ਜਿਹੜਾ ਪ੍ਰਾਈਮਾ ਫੇਸੀ ਆ, ਸਾਨੂੰ ਪਤਾ ਲੱਗਿਆ ਕਿ ਕੋਈ ਕੁੱਤਾ ਵਗੈਰਾ ਆਣ ਕਰਕੇ ਕੰਟਰੋਲ ਗੱਡੀ ਦਾ ਜਿਹੜਾ ਖੋਇਆ ਗਿਆ, ਜਿਸ ਕਾਰਨ ਇਹਦੇ 'ਚ ਜੋ ਜਲਨਸ਼ੀਲ ਪਦਾਰਥ ਸੀ, ਜਿੱਦਾਂ ਲਾਈਟਰ ਵਗੈਰਾ ਸੀਗੇ, ਉਹ ਵਿੱਚ ਹੈਗੇ ਸੀਗੇ ਇਹਦੇ, ਜਿਸ ਕਾਰਨ ਜਿਹੜੀ ਅੱਗ ਨੇ ਮਤਲਬ ਅੱਗ ਫੜ ਲਈ ਆ ਉਹਨੇ।
ਕੋਈ ਮਾਲਕਾਂ ਨਾਲ ਕੰਟੈਕਟ ਕੀਤਾ ਜੀ, ਕੋਈ ਪਤਾ ਲੱਗਿਆ ਜੀ ਮਾਲਕ?
ਉਹ ਕਰ ਰਹੇ ਹਾਂ ਜੀ ਅਸੀਂ ਹਲੇ। ਜਿਹੜੀ ਸਾਡੀ ਪਹਿਲੀ ਮੁੱਢਲੀ ਸੀਗੀ ਉਹ ਕਿ ਅੱਗ ਤੇ ਕੰਟਰੋਲ ਕੀਤਾ ਜਾਵੇ ਤੇ ਜਿਹੜਾ ਡਰਾਈਵਰ ਆ ਉਹਨੂੰ ਹਸਪੀਟਲ ਪਹੁੰਚਾਇਆ ਜਾਵੇ, ਉਹ ਅਸੀਂ ਕਰਾ- ਕਰਤਾ, ਹੌਸ ਜਿਹੜਾ ਆਪਣਾ ਡਰਾਈਵਰ ਆ, ਉਹਨੂੰ ਹਸਪੀਟਲ ਭੇਜ ਦਿੱਤਾ ਤੇ ਅੱਗ ਤੇ ਕੰਟਰੋਲ ਕਰ ਲਿਆ ਅਸੀਂ।
ਬਾਈ ਜੀ, ਜਿੱਥੇ ਅੱਗ ਲੱਗੀ ਹੈ ਜੀ, ਉਹ ਤੋਂ ਪੰਪ ਕਿੰਨੀ ਕੁ ਦੂਰੀ ਤੇ ਸੀ?
ਬਸ ਸਾਹਮਣੇ ਹੀ ਸੀਗਾ ਪੰਪ, ਪੰਪ ਦੇ ਸਾਹਮਣੇ ਹੀ ਲੱਗੀ ਹੈ ਜੀ ਬਿਲਕੁਲ ਅੱਗ ਜੀ।
ਕੀ ਲੱਗਦਾ ਜੀ, ਕੋਈ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਜੀ?
ਹਾਂਜੀ, ਇਹ ਤਾਂ ਹੈ। ਦੇਖ ਰਹੇ ਹਾਂ ਜੀ ਅਸੀਂ, ਉਹ ਪਤਾ ਅ, ਕਰ ਰਹੇ ਹਾਂ ਕਿ ਕਿਹੜਾ ਫਿਊਲ ਸੀਗਾ ਇਹਦੇ 'ਚ।